ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Jagdeep dairy farm ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ, ਝੋਟੀਆਂ ਤੁਹਾਨੂੰ ਦਿਖਾ ਲਾਂਗੇ ਆਪਾਂ, ਚਾਰ ਝੋਟੀਆਂ ਦਿਖਾ ਲਾਂਗੇ ਬਿਲਕੁਲ ਸੂਈਆਂ ਸਵਾਈਆਂ ਤੇ 15 ਤੋਂ 20 ਪਲੱਸ ਵਾਲੀਆਂ ਝੋਟੀਆਂ ਜਿਹੜੀਆਂ ਟੌਪ ਕਲਾਸ ਦਿਖਾ ਲਾਂਗੇ। ਤੇ ਬਾਕੀ ਬਾਈ ਜੀ ਨਾਲ ਕਰਦੇ ਹਾਂ ਗੱਲਬਾਤ। ਤੇ ਬਾਕੀ ਸਾਰੀਆਂ ਜਿਹੜੀਆਂ ਝੋਟੀਆਂ ਸੂਈਆਂ ਸਵਾਈਆਂ ਨੇ, ਬਿਲਕੁਲ ਤਾਜ਼ੀਆਂ ਨਾੜੂ ਦੇ ਬੱਚੇ ਨੇ। ਤੇ ਬਾਕੀ ਬਾਈ ਜੀ ਨੂੰ ਪੁੱਛਦੇ ਹਾਂ ਡਿਟੇਲ ਝੋਟੀਆਂ ਦੀ, ਕਰਦੇ ਹਾਂ ਬਾਈ ਜੀ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਠਾਕ ਵੀਰ ਜੀ?
ਹਾਂਜੀ, ਵਧੀਆ ਵਧੀਆ ਬਾਈ ਜੀ।
ਸਭ ਤੋਂ Jagdeep dairy farm ਵੇਖਣ ਵਾਲਿਆਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਵੀਰੇ, ਜਿਹਨਾਂ ਸਾਨੂੰ ਇੰਨਾ ਮਾਣ ਤੇ ਵੀਰ ਪਿਆਰ ਬਖਸ਼ਿਆ।
ਹਾਂਜੀ ਬਾਈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਅੱਜ ਚਾਰ ਝੋਟੀਆਂ ਪਾਉਣ ਲੱਗੇ ਵੀਰੇ।
ਹਾਂਜੀ ਬਾਈ ਜੀ।
ਇੱਕ ਝੋਟੀ ਥੱਲੇ ਆ ਟਾਈਮ ਤੇ ਸਾਡੇ ਕੋਲ 18 19 ਕਿਲੋ ਦੁੱਧ ਤਿਆਰ ਆ, ਤੇ ਇੱਕ ਸਾਡੇ ਕੋਲ 20 22 ਕਿਲੋ ਵਾਲੀ ਆ, ਮਤਲਬ ਵੀ 14 15 ਕਿਲੋ ਬੋਲੇ ਤੋਂ ਸਟਾਰਟਿੰਗ ਹੈ ਦੀਆਂ।
ਹਾਂਜੀ ਬਾਈ ਜੀ। ਹਾਂਜੀ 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 ਹਾਂਜੀ।
ਤੇ ਬਾਕੀ ਪਲੂਣ ਝੋਟੀਆਂ ਵੀਰੇ ਸਾਡੇ ਕੋਲ ਦੋ ਦਦੀਆਂ।
ਅੱਛਾ ਜੀ।
ਤੇ ਕਰਦੇ ਵੀਰੇ ਇਹ ਗੱਲ ਝੋਟੀ ਦੀ ਇਹਦੇ ਬਾਰੇ ਦਦੀਆਂ।
ਇਹ ਜਿਹੜੀ ਝੋਟੀ ਹੈ ਬਾਈ ਜੀ, ਕਿੰਨੇ ਕੁ ਦਿਨਾਂ ਦੀ ਸੂਈ ਹੈ ਆਪਣੇ ਕੋਲ?
ਇਹ ਸੂਈ ਨੂੰ ਵੀਰੇ ਇਹਨੂੰ ਅੱਜ 8ਵਾਂ ਦਿਨ ਹੋ ਗਿਆ, 8ਵਾਂ 9ਵਾਂ ਦਿਨ ਹੈ ਦਦੀਆਂ ਵੀਰੇ, ਹਲੇ ਮੈਲੇ ਤੇ ਨਹੀਂ ਲੱਗੀ।
ਹਾਂਜੀ ਬਾਈ ਜੀ।
ਅੱਜ ਕੰਡੇ ਵਾਲਾ ਸਹੀ ਦੁੱਧ ਇਹਦੇ ਕੋਲ 18 ਕਿਲੋ ਤਿਆਰ ਹੈ ਦਦੀਆਂ।
ਬਿਲਕੁਲ ਨੈਟ ਤਿਆਰ।
ਹਾਂ, ਤਿਆਰ ਹੈ 18 ਕਿਲੋ ਦੇ।
ਲਓ ਜੀ, 18 ਕਿਲੋ ਦੀ ਝੋਟੀ ਆ ਗਈ ਜੀ।
ਹਾਂਜੀ ਹਾਂਜੀ। ਤੇ M29 ਦੀ ਵੀਰੇ ਜਾਮਨ ਵਰਗੀ, ਜੈਡ ਬਲੈਕ ਦਦੀਆਂ।
ਤੇ ਬਾਕੀ ਆਪਾਂ ਬਿਲਕੁਲ ਜੈਡ ਬਲੈਕ ਜਿਹਨੂੰ ਕਹਿੰਦੇ ਨੇ।
ਹਾਂਜੀ ਹਾਂਜੀ ਵੀਰੇ ਜੀ।
ਤੇ ਮਗਰ ਕੀ ਆ ਗਿਆ ਬਾਈ ਜੀ ਇਹਦੇ?
ਮਗਰ ਇਹਦੇ ਕੱਟੀ ਜੀ ਵੀਰੇ।
ਕੱਟੀ ਆ ਗਈ ਜੀ, ਡਬਲ ਫਾਇਦਾ, ਕੱਟੀ ਆ ਗਈ ਮਗਰ।
ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਤੁਹਾਨੂੰ ਕੁਆਲਿਟੀ ਦਿਖਾ ਦਿੰਦੇ ਆ। ਬਿਲਕੁਲ ਜੇ ਫੇਸ ਦੀ ਗੱਲ ਕਰ ਲਈਏ, ਬਿਲਕੁਲ ਬਿਊਟੀ ਪਾਰਲਰ ਦੇ ਵਿੱਚ ਬਿਲਕੁਲ ਟੌਪ ਕਲਾਸ ਆ। ਤੇ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਜੇ ਅਡਰ ਦੀ ਗੱਲ ਕਰ ਲਈਏ, ਬਿਲਕੁਲ ਫਿਟਿੰਗ ਵਾਲਾ ਅਡਰ ਆ। ਤੇ ਦੁੱਧ ਬਿਲਕੁਲ ਤਿਆਰ ਹੈ ਜਿੰਨਾ ਬਾਈ ਜੀ ਨੇ ਦੱਸਿਆ ਵਾ। ਤੇ ਪਿੱਠ ਪੁੱਠ ਦੀ ਕੁਆਲਿਟੀ ਬਹੁਤ ਚੰਗੀ ਹੈ ਜੀ। ਤੇ ਬਾਕੀ ਤੋਰਾ ਤਾਰਾ ਐ 4x4 ਵਾਂਗੂ ਤੁਰਦੀ ਹੈ ਝੋਟੀ ਜੀ। ਘੁਮਾ ਦੇ ਜਰਾ, ਲੰਮੀ ਤੋਰਦੇ ਮੇਰਾ ਵੀਰ ਇੱਧਰ ਨੂੰ। ਲਓ ਜੀ, ਟੌਪ ਕਲਾਸ 20 ਕਿਲੋ ਵਾਲੀ ਝੋਟੀ। ਤੇ ਬਾਈ ਜੀ, ਜੇ ਆਪਾਂ ਹੁਣ ਗੱਲ ਕਰੀਏ ਜਿਹੜਾ ਮੌਕੇ ਤੇ ਜਿਹੜਾ ਬਿਲਕੁਲ ਤਿਆਰ ਆ।
ਹਾਂ, ਤਿਆਰ ਤਿਆਰ ਬਾਈ, ਤਿਆਰ ਹੈ
ਲਓ ਜੀ, ਤਿਆਰ ਜੀ, ਕੰਡੇ ਤੇ ਚਾੜ ਕੇ ਲੈ ਆ ਬਾਈ ਜੀ, ਲੈ ਆ। M29 ਦੀ ਆ ਗਈ ਝੋਟੀ। ਤੇ ਦੇਖ ਲਓ ਜੀ, ਨਹੀਂ ਜੰਮਦੀਆਂ ਘਰ ਘਰ। ਬਾਕੀ ਐ ਵੀ ਸਿੰਗ 'ਚ ਰੁਪਈਆ ਵੀ ਨਹੀਂ ਲੰਘਦਾ, ਬਿਲਕੁਲ ਜੈਡ ਬਲੈਕ ਝੋਟੀ ਆ। ਟੌਪ ਕਲਾਸ ਆ ਗਈ ਗੱਟੀ। ਤੇ ਫਿਰ ਜੇ ਆਪਾਂ ਗੱਲ ਕਰੀਏ ਤੇ ਮਤਲਬ ਕਿੰਨਾ ਚਵਾ ਜਾਏਗੀ ਦੁੱਧ ਬਾਈ ਜੀ?
ਵੀਰ ਜੀ। ਵੇਖੋ, ਅੱਜ ਦੀ ਘੜੀ ਦੇ ਵਿੱਚ 18 ਕਿਲੋ ਦੁੱਧ ਦੀ ਗਰੰਟੀ ਦਿੰਦੇ ਆ, ਤੇ ਮੈਲੇ ਲੱਗਣ ਤੇ 20 ਦੇ ਜੇ, ਜਿੰਨਾ ਵੀ ਦੇ ਜੇ, ਉਹਦੀ ਅੱਜ ਦੀ ਘੜੀ ਦੇ ਵਿੱਚ ਸਾਡੇ ਕੋਲ 18 ਕਿਲੋ ਦੁੱਧ ਹੈਗਾ।
ਹਾਂਜੀ, ਅੱਜ ਦੀ ਘੜੀ 'ਚ 18 ਕਿਲੋ।
ਹਾਂ, 18 ਕਿਲੋ ਦੁੱਧ ਹੈਗਾ ਤਿਆਰ
ਲਓ ਜੀ, 18 ਕਿਲੋ ਦੁੱਧ ਆ ਗਿਆ
ਤੇ ਬਿਲਕੁਲ ਅੱਜ 8 ਦਿਨਾਂ ਸੂਈ, ਬੱਚਾ ਕੱਟੀ ਮਗਰਿਆ ਜੀ।
ਤੇ ਨੋਕ ਵਾਲਾ ਥਣ ਗਿਆ ਜੀ। ਚਵਾਈ ਕਿੱਦਾਂ ਦੀ ਫਿਰ ਇਹਦੀ?
ਚੁਆਈ ਤੇ ਮੇਰੇ ਹੱਥ ਨਹੀਂ ਰੱਖਣ ਦਿੰਦੀ, ਚੋਣ ਜਿੱਦਾਂ ਨਲਕਾ ਚੱਲਦਾ ਇਦਾਂ ਚੱਲਦੀ ਜਮਾਂ ਜੀ।
ਲਓ ਜੀ, ਨਲਕੇ ਵਾਂਗੂ ਖੜਾਕ ਆਉਂਦਾ ਪੂਰਾ ਤੇ।
ਹਾਂ, ਮੈਂ ਨਾ ਓਕੇ ਆ ਵੀਰੇ ਜੀ, ਜਿਹੜੀ ਗੱਲ ਕਰਨੀ।
ਲਓ ਜੀ, ਟੌਪ ਵਾਲਾ। ਤੇ ਮੁੱਲ ਫਿਰ ਦੱਸ ਦੇ ਬਾਈ।
ਮੁੱਲ ਵੀਰੇ ਇਹਦਾ ਮੰਨ ਲਾ ਵੀ ਝੋਟੀ ਮੰਨ ਲਾ ਜਾਇਜ਼ ਮੁੱਲ ਕਰਕੇ ਦੇ ਦਾਂਗੇ ਵੀਰੇ ਭਾਜੀ, ਜਿਹੜੀ ਗੱਲ ਇਹ 2.5 ਲੱਖ ਦੀ ਦੇ ਦਾਂਗੇ ਵੀਰੇ ਜੀ।
ਬਿਲਕੁਲ ਜਾਇਜ਼ ਜੀ। ਲਓ ਜੀ, 2.5 ਲੱਖ ਦੀ ਆ ਗਈ ਝੋਟੀ ਜੀ, 18 ਕਿਲੋ ਨੈਟ ਤਿਆਰ, M29 ਦੀ ਤੇ ਕੱਟੀ ਮਗਰ ਆ ਗਈ।
ਹਾਂਜੀ ਜੀ। ਕੱਟੀ ਮਗਰ ਬਾਈ, ਜਿਹੜੀ ਗੱਲ ਕਰਨੀ।
ਲਓ ਜੀ, ਬਾਕੀ ਜੇ ਚੱਡੇ ਦੀ ਗੱਲ ਕਰ ਲਈਏ ਤੇ ਬਟਨਾਂ ਵਾਲਾ ਚੱਡਾ ਆ ਗਿਆ ਜੋ, ਤੇ ਬਿਲਕੁਲ ਫਿਟਿੰਗ ਵਾਲਾ।
ਹਾਂ ਹਾਂ, ਬਿੰਦੀ ਫਿਟਿੰਗ ਵਾਲਾ ਚੱਡਾ ਵੀਰ ਜੀ।
ਲਓ ਜੀ, ਜਦੋਂ ਦੁੱਧ ਤੇ ਪੂਰੀ ਚੜ੍ਹ ਗਈ ਤੇ ਜਿਹੜਾ ਖਲੋਣਾ ਵੀ ਔਖਾ ਹੋ ਜਾਊਗਾ ਝੋਟੀ ਕੋਲ।
ਮੈਂ ਤਾਂ ਵੀਰੇ ਪ੍ਰਮਾਤਮਾ ਸੁੱਖ ਰੱਖੇ, ਇਹੋ ਜਿਹੀਆਂ ਮਤਲਬ ਵੀ ਆਪਣੇ ਕੋਲ ਮਤਲਬ ਦੀਵਾਲੀ ਤੇ ਪ੍ਰਮਾਤਮਾ ਨੇ ਮਤਲਬ ਆਪਾਂ ਵੀ ਪਿੱਛੋਂ ਪਿੱਛੋਂ ਇਹੋ ਜਿਹੀਆਂ ਝੋਟੀਆਂ 3-3 ਲੱਖ ਦੀਆਂ ਵੀਰੇ ਲੈਣੀਆਂ ਪੈਣੀਆਂ।
ਹਾਂਜੀ, ਸਹੀ ਗੱਲ ਹੈ ਬਾਈ ਜੀ,
ਅੱਜ ਤੋਂ ਮਤਲਬ 20 ਦਿਨਾਂ ਨੂੰ 3-3 ਲੱਖ ਦੀਆਂ ਪਿੱਛੋਂ ਮਤਲਬ ਲੈਣੀਆਂ ਪੈਣੀਆਂ ਤੁਸੀਂ।
ਮੰਨਣ ਵਾਲੀ ਗੱਲ ਹੈ, ਮੰਨਣ ਵਾਲੀ ਗੱਲ ਹੈ।
ਤੇ ਮਤਲਬ ਚੈਂਪੀਅਨ ਝੋਟੀ ਹੈ ਵੀਰੇ, ਜੇ ਭਾਅ ਨਾ ਮਿਲੀ ਚੱਲ ਅੱਜ ਦੀ ਘੜੀ 'ਚ ਮਤਲਬ ਵੀ ਜਿਹੜੇ ਭਾਅ ਨਾਲ ਮਿਲੀ ਉਹ ਭਾਅ ਨਾਲ ਰੇਟ ਪਾਤਾ ਜੀ।
ਉਹ ਭਾਣਾ ਦੇ ਦੇਣਾ ਤੇ ਹੋ ਜੂ ਕੋਈ ਮਾਨਤਾਨ, ਮੇਰਾ ਪੰਜ ਛੱਡ ਦਈਏ ਇਹਦਾ।
ਹਾਂਜੀ, ਕੋਈ ਹਜ਼ਾਰ 2000 ਦਾ ਕਰ ਦਾਂਗੇ ਵੀਰੇ, ਛੱਡ ਦਾਂਗੇ ਵੀਰੇ, ਕੋਈ ਨਹੀਂ, 2,45,000 ਦੀ ਦੇ ਦਾਂਗੇ 20 ਕਿਲੋ ਵਾਲੀ ਝੋਟੀ ਦੀ।
ਲਓ ਜੀ, 2,45,000 ਦੀ ਝੋਟੀ M29 ਦੀ ਆ ਗਈ ਜੀ ਤੇ ਟੌਪ ਕਲਾਸ 20 ਕਿਲੋ ਵਾਲੀ।
ਹਾਂਜੀ ਹਾਂਜੀ ਜੀ ਬਾਈ ਜੀ।
ਲਓ ਜੀ, ਹੀਰੇ ਨਹੀਂ ਜੰਮਦੇ ਜੀ।
ਹਾਂਜੀ ਜੀ।
ਤੇ ਅੱਗੇ ਆ ਗਈ 2 ਨੰਬਰ ਤੇ ਬਾਈ ਜੀ।
ਅੱਗੇ ਬਾਈ ਇਹ ਮੈਂ ਇਹਨੂੰ ਮਤਲਬ ਸੂਈ ਨੂੰ ਅੱਜ ਪੰਜਵਾਂ ਕੁ ਦਿਨ ਆ ਤੇ ਬੋਲਿਓ ਖਾਲੀ ਸਾਫ਼ ਕਰਤੀ ਭਾਜੀ ਦੀਆਂ ਤੇ 15 ਕਿਲੋ, 15 ਕਿਲੋ ਮਤਲਬ 7.5 ਕਿਲੋ ਕੰਡੇ ਵਾਲਾ ਸਟੈਂਡਿੰਗ ਚੱਲ ਪਈ ਬੋਲੇ ਦੁੱਧ ਦੀਆਂ ਵੀ 15 ਕਿਲੋ ਤਿਆਰ ਹੈ ਦੁੱਧ ਜਿਹੜੀ ਤਿਆਰ ਹੈ ਦੁੱਧ 15 ਕਿਲੋ ਖਾਲੀ ਹੁੰਦੇ ਆ ਸਾਰੀ।
ਲਓ ਜੀ, ਲਓ ਜੀ, 15 ਕਿਲੋ ਬਿਲਕੁਲ ਤਿਆਰ।
ਜਿਹੜੀ 15 ਕਿਲੋ ਮਹੀਂ ਮਤਲਬ ਸਟੈਂਡਿੰਗ ਚੱਲਦੀ ਨਾ ਭਾਜੀ, ਉਹ ਮੈਂ ਉਮੀਦ ਰੱਖਦੇ ਆ ਵੀ ਉਹ ਮਹੀਂ 20-22 ਕਿਲੋ ਤੇ ਉੱਪਰ ਦੀ ਆ।
ਹਾਂਜੀ,
ਤੇ ਜਿੱਥੋਂ ਲਈ ਭਾਈ ਉਹਨਾਂ ਨੇ ਕਿਹਾ ਵੀ ਪਲੂਣ ਝੋਟੀ ਨੇ ਭਾਜੀ ਇਹਨੇ 19 ਕਿਲੋ ਦੁੱਧ ਕੱਢਿਆ ਦਦੀਆਂ। ਤੇ ਸਾਨੂੰ ਇੰਨੀ ਕੁ ਉਮੀਦ ਹੈ ਝੋਟੀ ਦੇ ਭਾਈ ਵੀ ਇਹ ਝੋਟੀ ਦੇ ਵਿੱਚ ਪਰਮਾਤਮਾ ਨੇ ਜੋ ਵੀ ਮਤਲਬ ਇਹਨੂੰ ਅੰਗ ਲਾਏ ਆ ਤੇ ਇੰਨਾ ਕੁ ਉਮੀਦ ਹੈ ਵੀ ਇਹ ਝੋਟੀ ਮਤਲਬ ਵੀ 20 ਤੋਂ ਮਤਲਬ ਪਾਰ ਦੁੱਧ ਮਤਲਬ ਵੀ 8 10 10 ਦਿਨਾਂ ਦੇ ਵਿੱਚ ਦੇ ਸਕਦੀ ਦੁੱਧ, ਮਤਲਬ ਟੌਪ ਕਲਾਸ ਦੇ ਸਕਦੀ ਭਾਜੀ।
ਲਓ ਜੀ, ਹਾਂਜੀ, ਟੌਪ ਕਲਾਸ ਜਿਹਨੂੰ ਕਹਿੰਦੇ। ਲਓ ਜੀ, ਬਾਕੀ ਤੋਰ ਦਿੰਦੇ ਆ ਖੋਲ ਕੇ ਤੇ ਝੋਟੀ ਜਿਹੜੀ ਆ ਮਤਲਬ ਨਹੀਂ ਜੰਮਦੀਆਂ ਜੀ।
ਹਾਂਜੀ ਜੀ।
ਤੇ ਬਾਕੀ ਜੇ ਗੱਲ ਪਿੱਠ ਦੀ ਕਰ ਲਈਏ ਜਗਦੀਪ ਜੀ,
ਪਰਮਾਤਮਾ ਮੰਨ ਲਾ ਭਾਈ ਇੱਕ ਮਿੰਟ, ਅੱਲਾ ਦਾ ਇੰਨੀ ਕੁ ਠੰਡੀ ਹੈ ਭਾਜੀ, ਇਹਨੂੰ ਦੂਜਾ ਮਤਲਬ ਪਿਓਰ ਬਰੀਡਰ ਆ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਲਓ ਜੀ, ਬਰੀਡਡ। ਲਓ ਜੀ, ਬਾਕੀ ਜੇ ਪਿੱਠ ਦੀ ਗੱਲ ਕਰ ਲਈਏ ਤੇ 3 ਫੁੱਟ ਚੌੜੀ ਹੈ ਝੋਟੀ।
ਤੇ ਮਤਲਬ ਮੈਂ ਨਾ ਪਿਓਰ ਬਰੀਡਰ ਜਿਹਨੂੰ ਕਹਿ ਦਈਏ, ਇੰਨੇ ਕੁ ਹੌਸਲੇ ਵਾਲੀ ਨਾ ਝੋਟੀ ਵੀਰੇ ਤੇ ਅੰਤ ਹੀ ਕੋਈ ਨਹੀਂ ਜਿਹੜੀ ਗੱਲ ਕਰਨ ਵਾਲੀ।
ਹਾਂਜੀ ਬਾਈ ਜੀ। ਲਓ ਜੀ, ਬਾਕੀ ਥੋੜਾ ਬੱਚੇ ਤੇ ਜਾਂਦੀ ਆ ਤੇ ਬਾਕੀ ਇਹ ਵੀ ਝੋਟੀ ਜਿਹੜੀ ਟੌਪ ਕਲਾਸ ਆ, ਬਾਕੀ ਤੋਰਾ ਤਾਰਾ ਹੈ ਬਿਲਕੁਲ ਓਕੇ ਆ ਤੇ ਪਿੱਠ ਪੁੱਠੇ ਜਿਹੜਾ 3 ਫੁੱਟ ਚੌੜੀ ਆ ਜੀ।
ਹਾਂ ਮੰਨ ਲਾ ਪਰਮਾਤਮਾ ਸੁੱਖ ਰੱਖੇ ਵੀਰੇ, ਦੱਸ ਦੇਣੀ ਆ ਇਹ ਮੇਲੇ ਤੇ ਇਹੋ ਜਿਹੀ ਭਾਜੀ ਦੱਸ ਦੇਣੀ 3.5 ਤੇ 4-4 ਲੱਖ ਦੀ ਝੋਟੀ ਵਿਕੂਗੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ, ਸਹੀ ਗੱਲ ਹੈ। ਬਾਕੀ ਇਹ ਵੀ
ਤੇ ਬਾਕੀ ਜੇ ਭਾਅ ਨਾਲ ਲਈਆਂ ਨਾ ਭਾਜੀ ਤੇ ਭਾਅ ਨਾਲ ਹੀ ਆਪਾਂ ਰੇਟ ਪਾਉਣਾ ਜਿਹੜੀ ਜਿਹੜੀ।
ਤੇ ਅੱਜ ਕਿੰਨੇ ਦੀ ਦੇ ਦੇਣੀ ਜਗਦੀਪ?
ਅੱਜ ਭਾਜੀ ਝੋਟੀ ਦਾ ਮੁੱਲ ਨਹੀਂ ਕਰਨਾ, ਅੱਜ ਝੋਟੀ ਭਾਜੀ 2,40,000 ਦੀ ਦੇ ਦਾਂਗੇ ਜਿਹੜੀ ਗੱਲ ਕਰਨੀ
ਹਾਂਜੀ, ਲਓ ਜੀ, 2,40,000 ਦੀ ਬਰੀਡਡ, ਬਿਲਕੁਲ ਪਾਲ ਸ਼ੰਗੂ, ਬਿਲਕੁਲ ਜੈਡ ਬਲੈਕ ਜਿਹਨੂੰ ਕਹਿੰਦੇ ਆ।
ਭਾਜੀ। ਹਾਂਜੀ ਹਾਂਜੀ। ਮੈਂ ਨਾ ਮੁੱਲ ਹੀ ਨਹੀਂ ਕੋਈ ਨਹੀਂ ਭਾਜੀ ਦਾ ਝੋਟੀ ਦਾ।
ਲਓ ਜੀ,
ਬੱਚਾ ਲਾ ਕੇ ਮਾੜਾ ਛੱਡਿਓ ਭਾਜੀ, ਬੱਚਾ ਛੱਡਿਓ ਕੋਈ।
ਬਾਕੀ ਬਰੀਕੀਆਂ ਦਾ ਅੰਤ ਕੋਈ ਨਹੀਂ ਹੈ ਜੀ ਤੇ ਬਿਲਕੁਲ ਐ ਮਤਲਬ ਕਾਗਜ਼ ਵਰਗੀ ਦੇਖ ਸਕਦੇ ਜੇ ਤੁਸੀਂ।
ਹਾਂਜੀ ਹਾਂਜੀ ਜੀ। ਮੈਂ ਨਾ ਬਾਹਲੀ ਪੋਲੀ ਝੋਟੀ ਹੈ ਵੀਰੇ ਜਿਹੜੀ ਗੱਲ ਕਰਨ ਵਾਲੀ ਹੈ।
ਤੇ ਬਾਕੀ ਇਹ ਵੀ ਬੱਚਾ ਛੱਡ ਕੇ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ। ਤੇ ਬਾਕੀ ਥੋੜਾ ਜਿਹਾ ਨਾ ਉੱਥੇ ਰਹਿੰਦੀ ਖੁੱਲੀ ਖੁੱਲੀ ਜ਼ਿਆਦਾ ਪਸੰਦ ਕਰਦੇ ਆ ਕਿਉਂਕਿ ਰਸਾ ਉੱਥੇ ਘੱਟ ਪਾਉਂਦੇ ਨੇ ਜਿਹੜੀ ਗੱਲ ਕਰਨ ਵਾਲੀ।
ਹਾਂਜੀ ਬਾਈ ਜੀ, ਆ ਚਲੋ ਘਲਿਆਰੇ ਦਾ ਥੋੜਾ ਜਿਹਾ ਫਿਰ ਉੱਧਰ ਹਰਿਆਣੇ ਦੇ ਵਿੱਚ ਚਲੋ ਹਾਂਜੀ ਥੋੜਾ ਜਿਹਾ ਕਰਦੇ ਆ।
ਹਾਂ ਹਾਂਜੀ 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 ਜੀ।
ਤੇ ਬਾਕੀ ਇਹ ਟੌਪ ਕਲਾਸ ਝੋਟੀ ਆ।
ਬਾਕੀ ਜਿੰਨੀਆਂ ਵੀ ਆਪਣੇ ਕੋਲ ਆਉਂਦੀਆਂ ਭਾਈ ਪਰਮਾਤਮਾ ਨੇ ਮੇਰੇ ਆਪਾਂ ਟੌਪ ਹੀ ਲੈ ਕੇ ਆਈਦੀਆਂ। ਜਿੱਦਾਂ ਹੁਣ ਗਾੜੀ ਆ ਇਹਦੀ ਗੱਲ ਕਰੀਏ ਆ ਭਾਈ ਵਾਲੀ ਮਤਲਬ ਦੋਂਦੀ ਆ ਝੋਟੀ ਜਿਹੜੀ ਗੱਲ ਕਰਨ ਵਾਲੀ ਆ, ਦੋ ਦੰਦ ਝੋਟੀ ਆ ਭਾਈ ਆ, ਇਹ ਵੀ ਸੂਈ ਆ।
ਹਾਂਜੀ ਹਾਂਜੀ। ਲਓ ਜੀ, ਦੋ ਦੰਦ ਝੋਟੀ, ਇਹ ਵੀ ਸੂਈ ਆ ਬਾਈ ਜੀ,
ਗਾੜੀ ਦੀ ਗੱਲ ਕਰੀਏ ਭਾਈ ਇਹ ਚੌਗੀ ਝੋਟੀ ਜਿਹੜੀ ਗੱਲ ਕਰਨ ਵਾਲੀ ਆ, ਅਗਲੀ ਸੂਈ ਆ।
ਜਿਹੜੀ ਅਗਲੀ ਆ। ਮਤਲਬ ਗੱਲ ਕਰੀ ਆ ਵੀ ਮਤਲਬ ਟੌਪ ਕਲਾਸ ਜਿਹਨੂੰ ਹੀਰੇ ਕਹਿ ਦਿੰਦੇ ਨੇ।
ਮਤਲਬ ਆਪਾਂ ਨੂੰ ਇਹੋ ਹੀ ਸ਼ੌਂਕ ਹੈ ਵੀ ਪਰਮਾਤਮਾ ਮੇਰੇ ਨਾਲ ਜਿਹੜੀ ਵੀ ਲੈਣੀ ਨਾ ਭਾਈ ਟੌਪ ਹੀ ਲਈਏ ਜਿਹੜੀ ਗੱਲ ਕਰਨ ਵਾਲੀ ਆ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ।
ਤੇ ਜੇ ਚੰਗੀ ਵਧੀਆ ਲਵਾਂਗੇ ਚੀਜ਼ ਭਾਈ ਜਿਹੜੀ ਗੱਲ ਕਰਨ ਵਾਲੀ ਆ, ਉਹ ਮਤਲਬ ਜਲਦੀ ਵਿਕ ਜਾਂਦੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ ਭਾਜੀ।
ਤੇ ਬਾਕੀ ਇਹ ਆ ਵੀ ਚਲੋ ਉਹ ਵੀ ਟੌਪ ਕਲਾਸ ਹੈ। ਤੇ ਬਾਕੀ ਉਹ ਜਿਹੜੇ ਮੁੱਲ ਫਿਰ ਉਹ ਕਿੰਨੇ ਦੀ ਦੇ ਦੇਣੀ ਝੋਟੀ ਜਿਹੜੀ ਉਹ ਬੱਚਾ ਲਾ ਰਹੇ ਨੇ ਜਿਹਨੂੰ?
ਹਾਂ ਕਿਹੜੀ ਉਹ ਭਾਈ 2 ਲੱਖ ਮਤਲਬ 40,000 ਦੀ ਦੇ ਦਾਂਗੇ ਜਿਹੜੀ ਜਿਹੜੀ ਲੈ 2,40,000 ਦੀ ਦੇ ਦਾਂਗੇ ਵਧੀਆ।
2,40,000 ਦੀ।
ਮੈਂ ਕੈਮਰਾ ਘੁਮਾ ਦੋ, ਜਿਹੜਾ ਮਤਲਬ ਵਧੀਆ ਚਵਾਈ ਚੂਈ ਇੱਕ ਨੰਬਰ ਹੈ, ਠੰਡੀ ਝੋਟੀ ਆ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਬਾਕੀ ਚਵਾ ਚੂ ਬਾਈ ਜੀ ਕਿੱਦਾਂ? ਬਿਲਕੁਲ ਪੋਲਾ।
ਮੈਂ ਨਾ ਚੋਣ ਤੇ ਵੀਰੇ ਆ ਹੁਣੇ ਦੱਸ ਦੂ ਝੋਟੀ ਵੀ ਮੇਰੇ ਕੋਲ ਮਤਲਬ ਕਿੱਦਾਂ ਦਾ ਚਵਾ, ਜਿਹੜੀ ਗੱਲ ਕਰਨ ਵਾਲੀ ਆ।
ਸਹੀ ਗੱਲ ਹੈ, ਸਹੀ ਗੱਲ ਹੈ।
ਥੱਲੇ ਹੁਣੀ ਵੀਰੇ ਕੱਚੀ ਮੈਂ ਲੈਂਦੇ, ਜਿਹੜੀ ਗੱਲ ਕਰਨ ਵਾਲੀ ਆ।
ਬਾਕੀ ਦੇਖ ਸਕਦੇ ਜੋ ਵੀ ਰੱਸਾ ਰੁਸਾ ਕੋਈ ਨਹੀਂ ਜੋ ਪਾਇਆ ਝੋਟੀ ਨੂੰ, ਤੇ ਬਿਲਕੁਲ ਖੁੱਲੇ ਆ, ਬੱਚਾ ਥੱਲੇ ਛੱਡਿਆ, ਸੀਲ ਠੰਡੀ ਜਿਹਨੂੰ ਕਹਿੰਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਦੇਖੋ ਜੀ, ਲਓ ਜੀ, ਟੌਪ ਕਲਾਸ ਝੋਟੀ ਦੇ।
ਬਾਕੀ ਪਰਮਾਤਮਾ ਮਿਹਰ ਰੱਖੇ ਨਦੀਆਂ।
ਬਾਕੀ ਚਵਾ ਫਸਮਾ ਦੀ ਝੋਟੀ ਬਿਲਕੁਲ ਓਕੇ।
ਮੈਂ ਨਾ ਚਵਾਈ ਤੇ ਵੇਖੋ, ਵੇਖਿਓ ਵੀਰ ਜੀ, ਜਿੱਦਾਂ ਨਲਕਾ ਚੱਲਦਾ ਇਦਾਂ ਚਲਦੀ ਚਲਦੀ ਚੋਣ।
ਲਓ ਜੀ, ਮੋਗੇ ਵਾਂਗੂ ਵੇਖੋ ਜੀ, ਵੇਖੋ ਪਛਾੜ।
ਮੈਂ ਨਾ ਬਾਹਲੀ ਚੰਗੀ ਵੀਰੇ।
ਲਓ ਜੀ, ਬਿਲਕੁਲ ਪੋਲੀ ਬਾਈ ਜੀ।
ਮੈਂ ਨਾ ਚੋਣ ਮੈਂ ਐਨ ਬੱਚਾ ਕੱਢੀ ਵੀਰ, ਮੈਂ ਗਾੜੀ ਝੋਟੀ ਦੇ ਐਨ ਮਾੜੀ ਚਵਾਈ ਦਾ ਤੇ ਅੰਤ ਕੋਈ ਨਹੀਂ ਝੋਟੀ ਦਾ ਵੀਰੇ ਨਹੀਂ।
ਲਓ ਜੀ, ਚਵਾਈ ਦਾ ਅੰਤ ਕੋਈ ਨਹੀਂ, ਬਿਲਕੁਲ ਪੋਲੀ ਆ।
ਹਾਂਜੀ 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 ਹਾਂਜੀ।
ਤੇ ਬਾਈ ਕਹਿੰਦੇ ਵੀ ਭਾਵੇਂ ਬੱਚਾ ਵੀ ਬਾਲ ਦੋ ਥੱਲੇ, ਬਿਲਕੁਲ ਐ ਰੂ ਵਾਂਗੂ।
ਮੈਂ ਨਾ ਜਿਹੜਾ ਮਰਜ਼ੀ ਵੀਰ ਥੱਲੇ ਬਹਿ ਜਾ, ਜਿਹੜੀ ਗੱਲ ਕਰਨ ਵਾਲੀ ਹੈ, ਚੋਣ ਦਾ ਨਹੀਂ ਕੋਈ ਅੰਤ ਝੋਟੀ ਨੂੰ ਜਿਹੜੀ ਗੱਲ ਹੈ।
ਲਓ ਜੀ, ਲਓ ਜੀ, ਲਓ ਜੀ, ਟੌਪ ਕਲਾਸ ਆ ਗਈ ਜੀ ਝੋਟੀ।
ਜਵਾਬ ਸਮਾ ਵਧੀਆ ਇੱਕ ਨੰਬਰ ਹੈ, ਜਿਹੜੀ ਗੱਲ ਸਾਹਮਣੇ ਕੱਢ ਦੋ ਵੀਰ ਜੀ। ਹਾਂਜੀ ਹਾਂਜੀ।
ਬਾਕੀ ਚਵਾ ਪਸਮਾ ਲਾ ਕੇ ਕਰੀ ਫੇਰ ਤੋਰਤੀ ਆ, ਤੇ ਬਿਲਕੁਲ ਐ ਕਿੱਲੇ ਕੱਢ ਲਏ ਨੇ ਬਿਲਕੁਲ।
ਹਾਂਜੀ ਹਾਂਜੀ।
ਐ ਵੇਖੋ ਜੀ, ਮੁੱਠੀ ਵਾਲਾ ਥਣ ਆ ਗਿਆ ਜਿਹਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਘੁਮਾ ਦੇ ਬਾਈ, ਘੁਮਾ ਦੇ ਇੱਧਰ ਨੂੰ ਥੋੜ੍ਹੀ ਜਿਹੀ।
ਹਾਂ ਵੀਰੇ, ਪ੍ਰਮਾਤਮਾ ਸੁੱਖ ਰੱਖੇ।
ਹਾਂਜੀ
ਇਹੋ ਜਿਹੀਆਂ ਝੋਟੀਆਂ ਮਤਲਬ ਆਪਾਂ ਹੀ ਖਰੀਦ ਕਰਨੀ ਆ ਹਰਿਆਣੇ 'ਚ ਜਾ ਕੇ।
ਹਾਂਜੀ ਹਾਂਜੀ ਬਾਈ ਜੀ।
ਤੇ ਚਲੋ ਜੇ ਅੱਜ ਭਾਅ ਨਾ ਮਿਲੀਆਂ ਭਾਅ ਨਾ, ਇਹੋ ਜਿਹੀ ਝੋਟੀ ਬਾਈ 3 ਲੱਖ ਤੋਂ ਘੱਟ ਕੋਈ ਨਹੀਂ ਦਿੰਦਾ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਭਾਜੀ, ਜੇ ਮੇਲਾ ਜਿੱਦਾਂ ਹੁਣ ਗਾੜੀ ਮੇਲਾ ਦੀਵਾਲੀ ਆ ਰਹੀ ਆ, 4-4 4.5-4 ਲੱਖ ਦੀ ਝੋਟੀ ਆਪਾਂ ਨੂੰ ਖਰੀਦ ਕਰਨੀ ਪਊਗੀ।
ਹਾਂਜੀ ਹਾਂਜੀ ਹਾਂਜੀ। ਇੱਥੇ ਹੁਣ ਵੇਖੋ ਵੀਰੇ, ਹੁਣ ਵੇਖੋ ਵੇਖੋ ਥਣ ਮੋਟਾ ਮੋਟਾ ਲਿਸ਼ਕਣਾ ਥਣ, ਸੋਹਣਾ ਥਣ ਬਣਾਇਆ ਝੋਟੀ ਨੇ ਵੀਰ ਜੀ, ਜਿਹੜੀ ਗੱਲ ਕਰਨ ਵਾਲੀ ਆ।
ਤੇ ਬਾਕੀ ਮੁੱਲ ਅੱਜ ਬਾਈ ਆਂਦਾ ਬਿਲਕੁਲ ਜਾਇਜ਼ ਹੀ ਕਰਨਾ ਵਾ। ਮੈਂ ਟੌਪ ਕਲਾਸ ਜਿਹਨੂੰ ਕਹਿੰਦੇ ਨੇ। ਤੇ ਫਿਰ ਲਾਸਟ ਦੇ ਦੇਣੀ ਕਿੰਨੇ ਦੀ ਬਾਈ?
ਇਹ ਬਈ ਜਾਇਜ਼ ਮੁੱਲ ਦੱਸਿਆ ਜੇ 2,40,000, ਕੋਈ 1000 2000 ਮਾਨਤਨ ਕਰ ਦਾਂਗੇ, ਦੇ ਦਾਂਗੇ।
35 ਦੀ ਹੋ ਜੂਗੀ।
ਚਲੋ ਜੀ, ਤੁਸੀਂ ਕਹਿ ਤਾ ਵੀਰੂ ਭਾਜੀ ਦੇ ਦਾਂਗੇ 35 ਦੀ। ਵੇਖ ਲਓ ਵੀ ਇਹੋ ਜਿਹੀ ਝੋਟੀ ਟੌਪ ਕਲਾਸ, ਮਤਲਬ ਸਿਰਾ ਆ ਜਿਹਨੂੰ ਸਿਰਾ ਕਹਿ ਦਈਦਾ ਬਈ, ਜਿਹੜੀ ਗੱਲ ਕਰਨ ਵਾਲੀ, ਸਿਰ ਤੋਂ ਲੈ ਕੇ ਪੈਰਾਂ ਤੱਕ।
ਲਓ ਜੀ, ਟੌਪ ਕਲਾਸ।
ਤੇ ਜਿੱਦਣ 20 ਕਿਲੋ ਦੁੱਧ ਲੈ ਕੇ ਭਾਈ ਆਪਣਾ ਲੇਵਾ ਨਹੀਂ ਝੋਟੀ ਕੋ ਲੈ ਕੇ ਖਲੋਤਾ ਜਾਊ, ਜਿਹੜੀ ਗੱਲ ਕਰਨ ਵਾਲੀ।
ਬਾਕੀ ਮਿਲਕ ਪੁਆਇੰਟ ਤੁਹਾਨੂੰ ਦਿਖਾ ਦਿੰਦੇ ਆ। ਸਹੀ ਗੱਲ ਬਾਈ, ਸਹੀ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਤੇ ਲਓ ਜੀ, ਮਾਨਤਾਨ ਬਾਈ ਨੇ 2,35,000 ਦੀ, ਤੇ ਟੌਪ ਕਲਾਸ ਕੱਟੀ, ਤੇ ਮਗਰ ਕੱਟਾ ਜੋ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ।
ਤੇ ਬਾਕੀ ਇਹ ਵੀ ਹੀਰੇ ਜਿਹੜੇ ਆ, ਤੁਹਾਨੂੰ ਪਤਾ ਵੀ ਹੀਰੇ ਦਾ ਥੋੜ੍ਹਾ ਮੁੱਲ ਲਾ ਕੇ ਚੀਜ਼ ਮਿਲਦੀ ਆ।
ਹਾਂਜੀ। ਮਿਲਦੀ ਮਿਲਦੀ, ਸਹੀ ਗੱਲ ਵੀਰੇ, ਵਧੀਆ ਸਹੀ ਪੱਕੀ ਆ।
ਸਹੀ ਗੱਲ ਹੈ ਬਾਈ ਜੀ। ਤੇ ਜਗਦੀਪ, ਬਾਕੀ ਮਾਲ ਇਹ ਆ ਵੀ ਟੌਪ ਕਲਾਸ ਆ।
ਮੰਨ ਲਾ ਬਈ ਪਰਮਾਤਮਾ ਜਦੋਂ ਵੀ ਹਰਿਆਣੇ ਜਾਈਦਾ ਵੀਰੇ, ਇਹੋ ਹੀ ਆਪਣੇ ਮਨ 'ਚ ਇੱਛਾ ਹੁੰਦੀ ਵੀ ਸਿਰ ਤੋਂ ਰੱਖ ਕੇ ਜਿਹੜੀ ਮੈਂ ਲਈਏ ਨਾ, 1000 2000 ਮਹਿੰਗੀ ਸਸਤੀ ਮਿਲ ਜੇ, ਪਰ ਮੈਂ ਉਂਗਲ ਨਾ ਕੋਈ ਕਰੇ ਵੀ ਮੈਂ ਇੱਥੋਂ ਕਮੀ ਕੋਈ ਚੀਜ਼ ਝੋਟੀ ਦੀ ਰਹਿ ਗਈ, ਜਿਹੜੀ ਗੱਲ ਕਰਨ ਵਾਲੀ ਜੀ।
ਤੇ ਹਾਂਜੀ ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ ਹੈ।
ਹਾਂਜੀ ਹਾਂਜੀ।
ਬਾਕੀ ਐ ਖੁੱਲੀ ਤੋਰਤੀ ਆ ਝੋਟੀ, ਤੇ ਬਾਕੀ ਚਲੋ ਟੌਪ ਕਲਾਸ ਆ।
ਹਾਂਜੀ ਹਾਂਜੀ।
ਬਾਕੀ ਇਹ ਵੀ ਤਸੱਲੀ ਵਾਲੀ ਝੋਟੀ ਆ, ਬਿਲਕੁਲ ਸੀਲ ਠੰਡੀ।
ਹੌਸਲੇ ਵਾਲੀ ਆ ਭਾਈ ਸਭ ਤੋਂ ਵੱਡੀ ਗੱਲ ਜਿਹੜੀ ਗੱਲ ਕਰਨਾ।
ਮੇਰਾ ਮੇਨ ਚੀਜ਼ ਇਹ ਚੀਜ਼ਾਂ ਨਹੀਂ ਲੱਭਦੀਆਂ, ਬਿਲਕੁਲ ਐ ਠੰਡੀ ਸੀਲ ਜਿਹਨੂੰ ਹੌਸਲਾ ਜਿਹਨੂੰ ਕਹਿੰਦੇ ਨੇ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ ਜੀ।
ਤੇ ਬਾਕੀ ਇਹ ਵੀ ਬਿਲਕੁਲ ਐ ਜੈਡ ਬਲੈਕ ਹੈ ਝੋਟੀ।
ਹਾਂਜੀ ਹਾਂਜੀ।
ਤੇ ਬਾਕੀ ਵਾਲਾ ਰੇ ਪਿਆ ਵਾ, ਜਿੱਥੋਂ ਤੁਰੀ ਹੈ, ਜਿੱਦਾਂ ਕਿੱਦਾਂ ਸਾਰਾ ਆਨਲਾਈਨ ਚੈੱਕ ਕਰ ਸਕਦਾ ਬੰਦਾ।
ਹਾਂਜੀ ਹਾਂਜੀ। ਬਾਕੀ ਸਭ ਤੋਂ ਖਾਸ ਤੇ ਵੀਰੇ, ਨਹੀਂ ਤੇ ਲੋਕੀ ਪਹਿਲਾਂ ਲਿਆ ਕੇ ਨਾ ਟੋਕਨ ਵੱਢਦੇ ਆ, ਜਿਹੜੇ ਇੱਥੋਂ ਮਤਲਬ ਟੋਕਨ ਵੱਢਦੇ।
ਹਾਂਜੀ ਹਾਂਜੀ
ਸਾਡੀ ਮੈਂ ਤੇ ਗੱਲ ਦੱਸ ਦੇਣੀ ਆ, ਟੋਕਨ ਪਿਆ ਕਿਹੜੇ ਸੀਮਨ ਦੀ ਆ ਦੱਸ ਦੇਣੀ ਆ, ਤੇ ਉਹ ਸੀਮਨ ਦੀ ਸਭ ਤੋਂ ਚੈੱਕ ਕਰ ਸਕਦਾ ਵੀ ਇਹ ਕਿਹੜੇ ਸੀਮਨ ਦੀ ਝੋਟੀ, ਜਿਹੜੀ ਗੱਲ ਕਰਨ ਵਾਲੀ ਦੀ।
ਹਾਂਜੀ ਹਾਂਜੀ, ਕਰ ਸਕਦੇ ਆ ਬਾਈ ਜੀ।
ਹਾਂਜੀ ਹਾਂਜੀ ਜੀ।
ਚਲੋ ਜੀ, 2,35,000 ਦੀ।
2,35,000 ਦੀ ਦੇ ਦਾਂਗੇ।
ਤੇ ਅੱਗੇ ਕਰੀਏ ਗੱਲ ਆਪਾਂ ਬਾਈ ਜੀ।
ਅੱਛਾ ਜੀ, ਦੋ ਦੰਦ।
ਇਹ ਦੋ ਦੰਦ ਕੱਟੀ, ਪਹਿਲਣ ਕੱਟੀ ਆ ਭਾਈ ਇਹਦੀ।
ਲਓ ਜੀ, ਦੋ ਦੰਦ ਆ ਗਈ ਪਲੂਣ ਝੋਟੀ।
ਪਲੂਣ ਝੋਟੀ ਆ ਗਈ ਵੀਰ ਦੀ।
ਲਓ ਜੀ, ਬਾਕੀ ਵੇਖੋ ਜੀ ਹੀਰੇ।
ਤੇ ਪਰਮਾਤਮਾ ਸੁੱਖ ਰੱਖੇ, ਇਹਨੂੰ ਅੱਜ ਸੂਈ ਨੂੰ ਭਾਈ ਅੱਜ ਇਹਨੂੰ ਪੰਜਵਾਂ ਕੇ ਦੇਣੇ ਆ।
ਬਾਕੀ ਭਾਜੀ ਹੀਰੇ ਆ ਗਏ ਅੱਜ ਹੈਂ।
ਹਾਂ, 11 ਕਿਲੋ, 11 ਕਿਲੋ ਸਟੈਂਡਿੰਗ ਬੋਲਾ ਹੈ ਥੱਲੇ ਵੀ।
ਲਓ ਜੀ, ਲਓ ਜੀ।
ਥਣ ਭਾਈ ਵੇਖੋ, ਪਰਮਾਤਮਾ ਸੁੱਖ ਰੱਖੇ।
ਮੈਂ ਨਾ ਪੂਰੇ ਐ ਕਿੱਲਿਆਂ ਵਾਂਗੂ ਗੱਡੇ ਪਏ ਨੇ ਥਣ ਹੈਂ।
ਹਾਂਜੀ ਹਾਂਜੀ ਜੀ।
ਤੇ ਬਲਕਾ ਚਵਾ ਚਵੂ ਕਿੱਦਾਂ ਦਾ ਬਾਈ ਜੀ?
ਖੋਲੋ ਭਾਈ ਮੜੀ। ਚਵਾਜ ਭਾਈ ਹੱਥ ਨਹੀਂ ਰੱਖਣ ਦੇ ਦੀ ਝੋਟੀ, ਚੋਣ ਤੇ ਉਂਗਲ ਉਂਗਲ ਮੋਟੀ ਹੈ ਭਾਈ ਜੀ, ਜਿਹੜੀ ਗੱਲ ਕਰਨੀ।
ਲਓ ਜੀ, ਉਂਗਲ ਉਂਗਲ ਮੋਟੀ, ਚਵਾ ਪਸਮਾ ਦੀ ਓਕੇ।
ਹਾਂਜੀ ਹਾਂਜੀ
ਤੇ ਪਹਿਲਾ ਸੂਆ ਆ ਗਿਆ, ਦੋਂਦੀ ਝੋਟੀ।
ਹਾਂਜੀ ਹਾਂਜੀ ਹਾਂਜੀ
ਦੋ ਦੰਦ ਨਹੀਂ ਹੀਰੇ ਜੰਮਦੇ ਜੀ।
ਹਾਂਜੀ
ਦੇਖੋ ਜੀ ਟੌਪ ਕਲਾਸ, ਬਾਕੀ ਪਿੱਠ ਪੂੜੇ ਦੀ ਬਹੁਤ ਚੰਗੀ ਹੈ ਵੀ। ਤੇ ਬਾਕੀ ਜਿਹੜਾ ਬੋਡੀ weight ਆ, ਹਾਈਟ ਲੈਂਥ ਮਤਲਬ ਓਕੇ ਰਿਪੋਰਟ ਜਿਹਨੂੰ ਕਹਿੰਦੇ ਨੇ।
ਹਾਂਜੀ।
ਘੁਮਾ ਦੇ ਬਾਈ, ਘੁਮਾ ਦੇ। ਲਓ ਜੀ, ਟੌਪ ਕਲਾਸ ਆ ਗਈ। ਬਾਕੀ ਸਿੰਗ ਸੁੰਗ ਦੀ ਕੁਆਲਿਟੀ ਬਿਲਕੁਲ ਜੈਡ ਬਲੈਕ ਝੋਟੀ ਆ ਤੇ ਬਿਲਕੁਲ ਐ ਕਾਲੀ ਪਾਲਸ਼ ਵਾਂਗੂ। ਤੋਰ ਦੇ ਬਾਈ, ਤੋਰ ਦੇ। ਬਾਕੀ ਜਿਹੜਾ ਅਡਰ ਲੱਗਾ ਬਿਲਕੁਲ ਫਿਟਿੰਗ ਵਾਲਾ ਅਡਰ ਲੱਗਾ ਵਾ।
ਮੈਂ ਜਿੰਨਾ ਵੀ ਲੱਗਾ ਭਾਈ, ਪਰਮਾਤਮਾ ਸੁੱਖ ਰੱਖੇ, ਦੁੱਧ 14 ਕਿਲੋ ਝੋਟੀ ਪਹਿਲਣੀ ਚਵਾ ਜੂਗੀ ਆਰਾਮ ਨਾਲ ਦੀ, ਜਿਹੜੀ ਗੱਲ ਕਰਨ ਵਾਲੀ ਹੈ।
ਹਾਂਜੀ ਹਾਂਜੀ।
ਤੇ
ਤੇ ਜਗਦੀਪ ਫਿਰ ਮਤਲਬ 14 ਕਿਲੋ ਆਪਣਾ ਮਤਲਬ ਚਵਾ ਜਾਏਗੀ ਦੁੱਧ। ਹੁਣ ਕਿੰਨਾ ਮੌਕੇ ਤੇ?
ਹਾਂ, 11 10 11 ਕਿਲੋ ਸਟਾਰਟਿੰਗ ਹੈ ਭਾਈ, 10 11 ਕਿਲੋ ਸਟਾਰਟਿੰਗ ਹੈ ਭਾਈ ਝੋਟੀ ਦੀ।
ਮਤਲਬ 10 11 ਕਿਲੋ। ਲਓ ਜੀ, 10 11 ਕਿਲੋ ਤਿਆਰ ਆ।
ਹਾਂਜੀ ਹਾਂਜੀ।
ਤੇ ਫਿਰ ਦੇਣੀ ਕਿੰਨੇ ਦੀ ਬਾਈ?
ਇਹ ਭਾਈ ਦੇ ਦਾਂਗੇ ਭਾਈ 1,45,000 ਦੀ ਦੇ ਦਾਂਗੇ ਜੀ।
1,45,000 ਦੀ।
1,45,000 ਦੀ ਦੇ ਦਾਂਗੇ ਵੀਰੇ।
ਤੇ ਹੋ ਜੂ ਮਾਣ ਤਾਨ?
ਕਰ ਦਾਂਗੇ ਕੋਈ ਹਜ਼ਾਰ ਦੋ ਹਜ਼ਾਰ ਦਾ ਫਿਰ ਨਹੀਂ ਦੇ ਦਾਂਗੇ ਵਿੱਚ ਤੁਸੀਂ ਕਹਿ ਤਾ 1,40,000,
ਪੰਜ ਹੀ ਛੱਡ ਦੇ ਜਗਦੀਪ ਇਹਦਾ ਵੀ। ਲਓ ਜੀ, ਪੰਜ ਛੱਡ ਕੇ 1,40,000 ਦੀ ਝੋਟੀ, ਟੌਪਰ ਜਿਹਨੂੰ ਕਹਿੰਦੇ, ਪਹਿਲਾ ਸੂਆ, ਦੋ ਦੰਦ ਮੂੰਹੋਂ।
40,000 ਦੀ ਦੇ ਦਾਂਗੇ, ਟੌਪ ਕਲਾਸ ਝੋਟੀ ਵੀਰੇ ਦੀ। ਹਾਂਜੀ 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 ਅੱਗੇ ਭਾਈ ਇਹ ਵੀ ਝੋਟੀ ਮੂੰਹ ਚੌਗੀ ਦੀਆਂ, ਇਹ ਚਾਰ ਦੰਦ ਆ, ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਵੀਰੇ ਦੀਆਂ।
ਲਓ ਜੀ, ਅੱਗੇ ਆ ਗਈ। ਲਓ ਜੀ, ਚਾਰ ਦੰਦ। ਅੱਛਾ ਜੀ,
ਮਤਲਬ ਬਾਹਲੀ ਚੰਗੀ ਝੋਟੀ ਜਿਹਨੂੰ ਮਤਲਬ ਵਧੀਆ ਝੋਟੀ ਨਿਕਲੀ, ਟੌਪ ਕਲਾਸ ਨਿਕਲੀ ਆ।
ਬਿਲਕੁਲ ਸੀਲ ਠੰਡੀ ਬਾਈ ਜੀ।
ਮੈਂ ਨਾ ਓਕੇ ਆ ਬਾਈ, ਵੇਖੋ ਸਿੰਘਾਂ ਦੇ ਚੈਂਪੀਅਨ ਸਿੰਘ ਹੈ, ਬਰੀਡ ਵਾਲਾ ਅੰਤਰ ਕੋਈ ਮੁੱਲ ਨਹੀਂ ਪਈ ਝੋਟੀ ਦਾ, ਜਿਹੜੀ ਗੱਲ ਕਰਨ ਵਾਲੀ ਹੈ।
ਲਓ ਜੀ, ਚੈਂਪੀਅਨ ਬਾਈ, ਰੁਪਈਆ ਨਹੀਂ ਲੰਘੇਗਾ ਸਿੰਘ ਥੱਲੇ।
ਹਾਂਜੀ ਹਾਂਜੀ।
ਲਓ ਜੀ, ਟੌਪ ਕਲਾਸ ਜੈਡ ਬਲੈਕ ਆ ਗਈ ਝੋਟੀ।
ਤੇ ਖੋਲੋ ਭਾਈ ਜਿਹੜੀ ਗੱਲ ਕਰਨੀ।
ਤੇ ਖੋਲ ਕੇ ਤੋਰਦੇ ਮੇਰਾ ਵੀਰ ਝੋਟੀ ਨੂੰ। ਤੇ ਬਾਕੀ ਪਿੱਠ ਪੂੜੇ ਦੀ ਬਹੁਤ ਚੰਗੀ ਹੈ ਝੋਟੀ ਤੇ 3 ਫੁੱਟ ਇਹ ਵੀ ਚੌੜੀ ਆ ਜੀ।
ਹਾਂਜੀ ਹਾਂਜੀ ਬਾਈ।
ਬਾਕੀ ਨਹੀਂ ਜੰਮਦੀਆਂ ਝੋਟੀਆਂ ਜੀ ਇਹੋ ਜਿਹੀਆਂ।
ਹਾਂਜੀ ਹਾਂਜੀ ਹਾਂਜੀ।
ਤੇ ਤੋਰੋ ਬਾਈ ਜੀ ਇਹਨੂੰ ਵੀ। ਇਹ ਦੁੱਧ ਕਿੰਨਾ ਤਿਆਰ ਜਗਦੀਪ ਇਸ ਲਈ?
ਇਹਦੇ ਕੋਲ ਭਾਈ ਮੈਂ ਬੋਲੇ ਦੇ ਹਾਲੀ ਬਈ ਅੱਜ ਸਾਫ ਕੀਤੀ ਭਾਈ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ,
ਤੇ ਦੁੱਧ ਦੇ ਦੂ 12 ਕਿਲੋ, ਕੱਟੀ ਦੇ ਦੂ ਪਹਿਲਾਂ ਭਾਈ।
12 ਕਿਲੋ ਪਹਿਲਾਂ ਕੱਟੀ ਚਵਾ ਜਾਏਗੀ ਜੀ। ਬਿਲਕੁਲ ਟੌਪ ਕਲਾਸ ਝੋਟੀ।
ਹਾਲੀ ਹਾਲੀ ਬੋਲੇ ਅੱਜ ਹੀ ਖਾਲੀ ਕੀਤੀ ਭਾਈ, ਜਿਹੜੀ ਗੱਲ ਕਰਨ ਵਾਲੀ।
ਘੁਮਾ ਦੇ ਬਾਈ, ਘੁਮਾ ਦੇ। ਲੈ, ਪਰਸੋਂ ਸੂਈ ਹੈ।
ਪਰਸੋਂ ਸੂਈ ਭਾਈ ਇਹ ਝੋਟੀ ਨੂੰ,
ਮਗਰ ਕੀ ਆ ਗਿਆ ਬੱਗੀ ਬਾਈ?
ਮਗਰ ਕੱਟੀ ਦੇ ਦੇ।
ਕੱਟੀ ਜੀ, ਡਬਲ ਫਾਇਦਾ ਹੋ ਗਿਆ ਜੀ। ਕੱਟੀ ਆ ਗਈ ਮਗਰ, ਕੱਟੀ ਵੀ ਤੋਹਫਾ ਹੀ ਦਿੱਤਾ ਇਹਨੇ।
ਹਾਂਜੀ ਹਾਂਜੀ
ਬਿਲਕੁਲ ਜੈਡ ਬਲੈਕ ਹੈ ਕੱਟੀ ਵੀ। ਤੇ ਇਹ ਮਤਲਬ ਬਾਈ ਜੀ ਆਂਦੇ ਵੀ ਅੱਜ ਹੀ ਖਾਲੀ ਕੀਤੀ ਆ ਬੋਲਿਓ।
ਹਾਂਜੀ ਜੀ।
ਤੇ ਫਿਰ ਮੁੱਲ ਜਗਦੀਪ ਇਹਦਾ?
ਮੁੱਲ ਵੀਰੇ 1 ਲੱਖ ਇਹ 35,000 ਦੀ ਦੇ ਦਾਂਗੇ ਵੀਰੇ, 1.35 ਦੇ ਦਾਂਗੇ, ਹਜ਼ਾਰ ਦੋ ਹਜ਼ਾਰ ਦਾ ਕਰ ਦਾਂਗੇ ਵੀਰੇ ਦੀਆਂ।
1.35 ਦੀ ਹੋ ਜੂ ਇਹਦਾ ਮਾਨ। ਮੈਂ 30 ਦੀ ਜਾਣ ਦੋ ਵੀ।
ਦੇ ਦਾਂਗੇ 1,30,000 ਦੀ ਦੇ ਦਾਂਗੇ। ਕੈਮਰਾ ਘੁਮਾਇਓ ਵੀਰੇ, ਟੌਪ ਕਲਾਸ ਜਿਹਨੂੰ ਮਤਲਬ ਟੌਪ ਕਹਿੰਦੇ ਆ, ਬਿਲਕੁਲ ਜਾਇਜ਼ ਪਾਇਆ ਰੇਟ ਵੀਰ ਜੀ, ਜਿਹੜੀ ਗੱਲ ਕਰਨ ਵਾਲੀ ਆ।
ਲਓ ਜੀ, ਟੌਪ ਕਲਾਸ। ਤੇ ਕੱਟੀ ਮਗਰ ਆ ਗਈ, ਕੱਟੀ ਵੀ ਟੌਪ ਕਲਾਸ, ਬਿਲਕੁਲ ਮਾਂ ਦੇ ਫੇਸ ਕੱਟੀ ਦਾ ਵੀ।
ਹਾਂਜੀ ਹਾਂਜੀ ਜੀ ਵੀਰੇ।
ਤੇ ਟੌਪਰ ਕੱਟੀ ਆ ਤੇ 1,35,000 ਮੁੱਲ ਆ।
35,000 ਦੀ ਦੇ ਦਾਂਗੇ ਵੀਰੇ ਤੁਸੀਂ।
ਤੇ 30 ਦੀ ਜਗਦੀਪ ਦੇ ਦਈਏ ਆਪਾਂ।
ਹਾਂਜੀ, ਦੇ ਦਾਂਗੇ, 1,30,000 ਦੀ ਦੇ ਦਾਂਗੇ, 1,40,000 ਦੀ ਦੇ ਦਾਂਗੇ।
30 ਦੀ
ਤੇ ਜੇ ਜੋੜਾ ਹੀ ਲਊ ਤੇ 5,000 ਇਹਨਾਂ ਚੋਂ ਹੋਰ ਲੈਸ ਕਰ ਦਾਂਗੇ।
1,40,000 ਦੀ। ਹੋਰ ਹੋ ਜਾਊਗਾ।
ਹਾਂ, ਜੇ ਜੋੜਾ ਹੀ ਲਊ ਤੇ 5,000 ਹੋਰ ਲੈਸ ਕਰ ਦਾਂਗੇ।
ਲਓ ਜੀ, ਜੇ ਤੇ ਪਹਿਲਣਾ ਕੱਟੀਆਂ ਦੋਂਦੀਆਂ ਦੋਂਦੀਆਂ ਚੌਗੀਆਂ ਚੌਗੀਆਂ, ਜਿਹੜਾ ਕੋਈ ਜੋੜਾ ਲੈਂਦਾ ਵਾ ਤੇ 5000 ਹੋਰ ਬਾਈਆਂ ਦਾ ਛੋਟ ਕਰ ਦਾਂਗੇ।
ਹਾਂਜੀ ਹਾਂਜੀ, ਛੱਡ ਦਾਂਗੇ ਭਾਈ ਜੀ।
ਹੋਰ ਬਾਈ ਜੀ ਠੀਕ ਠਾਕ ਬਾਈ ਜੀ?
ਵਧੀਆ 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 ਵਧੀਆ। ਹਾਂਜੀ ਹਾਂਜੀ ਵੀਰੇ ਜੀ।
ਤੇ ਕਿਵੇਂ ਫਿਰ ਤਿਆਰੀਆਂ ਮੇਲੇ ਦੀਆਂ?
ਬਾਕੀ ਪਰਮਾਤਮਾ ਸੁੱਖ ਰੱਖੇ ਵੀਰੇ।
ਹਾਂਜੀ
ਤੇ ਬਸ ਹੁਣ ਪੰਜਾਂ ਸੱਤਾਂ ਦਿਨਾਂ ਤੱਕ ਰਹਿ ਨਾ ਕਰਦੇ ਵੀਰ ਜੀ, ਤੇ ਲਿਆਵਾਂਗੇ ਟੌਪ ਕਲਾਸ ਹੀ, ਜਿੰਨੇ ਕਿ ਨਗ ਲਿਆਵਾਂਗੇ ਤੇ ਦੀਆਂ।
ਹਾਂਜੀ। ਲਓ ਜੀ, ਝੋਟੀਆਂ ਜਿਹੜੀਆਂ ਤੁਹਾਨੂੰ ਦੋਵੇਂ ਜਿਹੜੀਆਂ ਟੌਪ ਕਲਾਸ ਇੱਕ ਵਾਰੀ ਤੋਰ ਦਿੰਦੇ ਆ ਖੋਲ ਕੇ।
ਹਾਂਜੀ, ਆ ਆ ਜੋੜਾ ਭਾਈ ਤੋਰੋ ਤੁਸੀਂ।
ਇਹ ਜੋੜਾ ਹੀ ਇੱਕ ਵਾਰੀ ਤੋਰ ਦੇ ਤੇ ਮਨ ਖੁਸ਼ ਹੋ ਜਾਏ।
ਆ ਤੋਰੋ ਭਾਈ,
ਬੱਗੀ ਚਾ ਕਾਲੀ ਫੜਦਾ ਤੂੰ ਵੀ, ਕੀ ਗੱਲ ਅੱਜ ਢਿੱਲਾ ਫਿਰਨ ਡਿਆ ਅੱਜ?
ਆ ਆ ਲੈ ਤੋਰੋ। ਲਓ ਭਾਜੀ। ਨਹੀਂ ਨਹੀਂ ਨਹੀਂ, ਇਹ ਜੋੜਾ ਤੋਰੇ ਤੋਰੇ।
ਲਓ ਜੀ, ਐ ਜੋੜਾ ਜਿਹੜਾ ਬਰਾਬਰ ਜਿਹਾ ਰੱਖ ਕੇ ਤੋਰ ਦੇ ਤੇ ਟੌਪ ਕਲਾਸ 18 18 20 20 ਕਿਲੋ ਬਿਲਕੁਲ ਹਾਜ਼ਰ ਦੁੱਧ।
ਹਾਂਜੀ, ਮੈਂ ਪਰਮਾਤਮਾ ਸੁੱਖ ਰੱਖੇ ਵੀਰੇ।
ਲਓ ਜੀ, ਲਓ ਜੀ, ਜੋੜਾ ਤੋਰਦੇ ਲੱਗੇ ਆ, ਬਿਲਕੁਲ ਟੌਪ ਕਲਾਸ ਜਿਹਨੂੰ ਕਹਿੰਦੇ ਨੇ।
ਲਓ
ਲਓ ਜੀ, ਟੌਪਰ ਦੇਖੋ ਜੀ, ਅਡਰ ਦੀ ਕੁਆਲਿਟੀ ਦੇਖ ਸਕਦੇ ਤੁਸੀਂ, ਬਿਲਕੁਲ ਫਿਟਿੰਗ ਵਾਲੀ ਤੇ ਲੇਵੇ ਤੇ ਪਿੱਠ ਪੁੜੇ ਬਿਲਕੁਲ ਓਕੇ ਰਿਪੋਰਟ ਜਿਹਨੂੰ ਕਹਿੰਦੇ ਆ। ਨਹੀਂ ਜੰਮਦੀਆਂ ਝੋਟੀਆਂ ਜੀ। ਘੁਮਾ ਦਿਓ, ਘੁਮਾ ਦੇ ਬਾਈ, ਘੁਮਾ ਦੇ। ਦੇਖੋ ਜੀ, ਟੌਪ ਕਲਾਸ ਜਿਹਨੂੰ ਝੋਟੀਆਂ ਕਹਿੰਦੇ ਨੇ। ਤੇ ਬਾਕੀ ਇਹ ਹੈ ਵੀ ਜਿਹੜਾ ਚੀਜ਼ ਹੈ, ਜਿਹੜਾ ਹੀਰੇ ਦਾ ਮੁੱਲ ਤੁਹਾਨੂੰ ਪਤਾ ਹੀ ਹੈ ਸਾਰੇ ਵੀਰ ਭਰਾਵਾਂ ਨੂੰ। ਕਈ ਕਮੈਂਟਾਂ ਦੇ ਵਿੱਚ ਕਹਿ ਦਿੰਦੇ ਆ ਵੀ ਮੁੱਲ ਜ਼ਿਆਦਾ ਇੱਦਾਂ ਦਾ, ਬਾਕੀ ਹੀਰੇ ਦਾ ਮੁੱਲ ਜਿਹੜਾ ਟੌਪ ਕਲਾਸ ਜਿਹੜਾ ਵਾ, ਜਿਹੜੀ ਟੌਪ ਕਲਾਸ ਝੋਟੀ ਆ, ਉਹ ਤਾਂ ਫਿਰ ਲੱਗਣਾ ਹੀ ਲੱਗਣਾ ਮੁੱਲ ਜੀ।
ਟੌਪ ਕਲਾਸ ਹੀ ਭਾਈ ਭਾਈ।
ਤੇ ਬਾਕੀ ਜਿਹੜਾ ਹਾਜ਼ਰ 18 ਕਿਲੋ ਜਿਹੜਾ ਨੈਟ ਤਿਆਰ ਆ ਦੁੱਧ, ਬਿਲਕੁਲ 17 17 18 18 ਕਿਲੋ ਬਿਲਕੁਲ ਤਿਆਰ ਆ, ਟੌਪ ਕਲਾਸ ਕੱਟੀਆਂ।
ਹਾਂਜੀ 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 ਹਾਂਜੀ, ਵਧੀਆ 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 ਵਧੀਆ।
ਹੋਰ ਜਗਦੀਪ ਠੀਕ ਠਾਕ ਬਾਈ ਜੀ?
ਹਾਂ, ਚੜ੍ਹਦੀ ਕਲਾ ਵੀਰ ਜੀ।
ਚਲੋ ਵਧੀਆ ਚਾਹੀਦਾ। ਬਾਕੀ ਇਹ ਵੀ ਚਲੋ ਕੰਮਕਾਰ ਵਧੀਆ ਚੱਲਣ ਡਿਆ।
ਬਸ ਪਰਮਾਤਮਾ ਦੀ ਮਿਹਰ ਨਾਲ ਵੀਰੇ।
ਹਾਂਜੀ ਹਾਂਜੀ,
ਜਾਵਾਂਗੇ ਕੱਲ੍ਹ ਜਾਂ ਪਰਸੋਂ ਜਾਵਾਂਗੇ, ਲੈ ਕੇ ਆਵਾਂਗੇ 20 ਮੱਝਾਂ ਫੇਰ ਵਧੀਆ।
ਠੀਕ ਹੈ ਜੀ ਬਾਈ ਜੀ।
ਤੇ ਚਲੋ ਐਡਰੈਸ ਵੀ ਜੀ, ਸ਼ੁਭ ਨਾਮ ਜਗਦੀਪ ਸਿੰਘ ਜੀ, ਤੇ ਬਾਕੀ ਜ਼ਿਲ੍ਹਾ ਗੁਰਦਾਸਪੁਰ ਜੀ, ਤੇ ਅੰਮ੍ਰਿਤਸਰ ਪੈ ਜਾਂਦਾ ਭਾਈ ਆਪਾਂ ਨੂੰ ਇੱਥੋਂ 30-35 ਕਿਲੋਮੀਟਰ, ਤੇ ਬਟਾਲਾ ਵੀ ਮਤਲਬ 22-23 ਕਿਲੋਮੀਟਰ ਪੈ ਜਾਂਦਾ ਭਾਈ।
ਤੇ ਐਡਰੈਸ ਦੱਸ ਦਿਓ ਆਪਣਾ। ਹਾਂਜੀ ਬਾਈ ਜੀ। ਹਾਂਜੀ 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 ਬਾਈ ਜੀ।
ਤੇ ਵਿਚਕਾਰ ਤੇ ਬੈਠੇ ਆ ਵਧੀਆ।
ਹਾਂਜੀ,
ਤੇ ਫੋਨ ਨੰਬਰ 9876615127 ਜੇ ਜੀ।
15 127। ਹਾਂਜੀ
ਤੇ ਬਾਕੀ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸੋ ਠੀਕ ਹੈ ਜੀ ਬਾਈ, ਸਤਿ ਸ਼੍ਰੀ।